ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਬਿਨਾਂ ਕੱਦੂ ਤੋਂ ਝੋਨਾ ਲਾਇਆ ਐਤਕੀ। ਸੁੱਕਾ ਕੱਦੂ ਕਹਿ ਦਿੰਦੇ ਆਪਾਂ, ਵਾਹੇ ਹੋਏ ਵਾਹਣ ਦੇ ਉੱਪਰ ਸੁਹਾਗਾ ਮਾਰ ਕੇ ਦੋ ਵਾਰੀ ਤੇ ਆਪਾਂ ਝੋਨਾ ਲਾਤਾ ਸੀਗਾ। ਸੋ ਬਹੁਤ ਵਧੀਆ ਝੋਨਾ ਚੱਲਿਆ ਗਾ, ਫੋਟ ਵੀ ਬਹੁਤ ਵਧੀਆ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਕਿੰਨੇ ਕਿੰਨਾ ਬੂਟਾ ਜਿਹੜਾ ਫੋਟ ਕਰ ਚੁੱਕਾ ਹੈਗਾ। ਔਰ ਇਹਨੂੰ ਲਾਏ ਨੂੰ ਵੀ ਹਲੇ 17-18 ਦਿਨ ਹੋਏ ਨੇਗੇ। ਦੋ ਯੂਰੀਆ ਇਹਦੇ ਵਿੱਚ ਲੱਗੀਆਂ ਨੇ, ਤੀਜੀ ਯੂਰੀਆ ਹਲੇ ਲਾਉਣੀ ਹੈ, 21-22 ਦਿਨਾਂ ਤੇ ਲਾਵਾਂਗੇ। ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਫੋਟ ਕੀਤੀ ਹੈ ਔਰ ਇੱਕ ਵੀ ਬੂਟਾ ਨਹੀਂ ਮਰਿਆ। ਲਾਉਣ ਸਾਰ ਜਿਹੜਾ ਇੱਕ ਬੂਟਾ ਕੁਮਲਾਇਆ ਵੀ ਨਹੀਂ, ਪੂਰੀ ਗਰਮੀ ਦੇ ਵਿੱਚ ਲੱਗਿਆ ਬੂਟਾ ਇਹ। ਉਹ ਝੋਨਾ ਜਿਹੜਾ ਲੱਗਿਆ, ਇਹ ਪੂਰੀ ਗਰਮੀ ਦੇ ਵਿੱਚ ਲੱਗਿਆ ਗਾ, ਤੁਸੀਂ ਦੇਖ ਸਕਦੇ ਹੋ। ਇਹ ਝੋਨਾ ਜਿਹੜਾ ਕੱਦੂ ਕਰਕੇ ਲਾਇਆ ਗਿਆ ਸੀ ਔਰ ਇਹ ਪੂਰਾ ਇੱਕ ਹਫ਼ਤੇ ਤੋਂ ਵੱਧ, 10 ਦਿਨ ਪਹਿਲਾਂ ਲੱਗਿਆ ਇਹ, 9 ਤੋਂ 10 ਦਿਨ ਇਸ ਝੋਨੇ ਨਾਲੋਂ ਪਹਿਲਾਂ ਲੱਗਿਆ ਹੈਗਾ। ਇਹ ਕੱਦੂ ਕਰਕੇ ਲਾਇਆ ਗਿਆ, ਦੇਖ ਸਕਦੇ ਹੋ। ਇਹ 12 ਵੈਰਾਈਟੀ ਹੈ ਤੇ ਜਿਹੜੀ ਇਹ ਬਿਨਾਂ ਕੱਦੂ ਵਾਲੀ ਹੈ, ਸੁੱਕੇ ਦੇ ਵਿੱਚ ਲਾਇਆ ਗਾ, ਇਹ 65 ਦੀ ਵੈਰਾਈਟੀ ਹੈ। ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ ਬੂਟੇ ਦੀ, ਫੋਟ ਚੈੱਕ ਕਰ ਸਕਦੇ ਹੋ। ਸਿਰਫ ਦੋ ਯੂਰੀਆ ਇਸ ਨੂੰ ਲੱਗੀਆਂ ਨੇ, ਤੀਸਰੀ ਯੂਰੀਆ ਜਿਹੜੀ ਲਾਉਣੀ ਹੈ ਹਲੇ। ਇਹਨੂੰ 17 ਤੋਂ 18 ਦਿਨ ਹੋ ਚੁੱਕੇ ਆ ਲੱਗੇ ਨੂੰ। ਪਾਣੀ ਜਿਹੜਾ ਇੱਕ ਦਿਨ ਛੱਡ ਕੇ ਲਾਇਆ ਜਾਂਦਾ ਇਸ ਨੂੰ। ਜਿਵੇਂ ਅੱਜ ਲਾਤਾ, ਕੱਲ੍ਹ ਨੂੰ ਨਹੀਂ ਲਾਉਣਾ ਗਾ, ਪਰਸੋਂ ਲਾ ਦੇਣਾ। ਮਤਲਬ 10-15 ਦਿਨ ਇਸ ਤਰ੍ਹਾਂ ਕੀਤਾ ਗਾ। ਹੁਣ ਜਿਹੜਾ 2-2, 3-3 ਦਿਨ ਛੱਡ ਕੇ ਇਸ ਨੂੰ ਪਾਣੀ ਲਾਉਂਦੇ ਆ ਤੇ ਬਹੁਤ ਵਧੀਆ ਫੁਟਾਰਾ ਕੀਤਾ ਝੋਨੇ ਨੇ। ਦੇਖ ਸਕਦੇ ਹੋ, ਸਾਰੇ ਇੱਕੋ ਜਿਹੇ ਵੇਖਣ ਦੇ ਵਿੱਚ ਹੈਗਾ। ਔਰ ਖਰਚਾ ਵੀ ਘੱਟ ਹੈ, ਕੋਈ ਇਹਦੇ ਵਿੱਚ ਐਕਸਟਰਾ ਮਟੀਰੀਅਲ ਨਹੀਂ ਪਾਇਆ ਗਿਆ। ਸਿਰਫ ਪੋਟਾਸ ਜ਼ਰੂਰ ਇੱਕ ਗੱਟਾ ਜਿਹੜਾ ਪਾਇਆ ਗਿਆ 3 ਕਿੱਲਿਆਂ ਦੇ ਵਿੱਚ। ਦੇਖ ਸਕਦੇ ਹੋ, ਬਹੁਤ ਹੀ ਵਧੀਆ ਫੋਟ ਕੀਤੀ ਹੈ ਝੋਨੇ ਨੇ। ਔਰ ਪਾਣੀ ਵੀ 3 ਕਿੱਲਿਆਂ ਨੂੰ ਸਿਰਫ ਮੋਟਰ ਦਾ 5 ਤੋਂ 5.5 ਘੰਟੇ ਹੀ ਲਾਏ ਜਾਂਦੇ ਆ, ਜ਼ਿਆਦਾ ਪਾਣੀ ਨਹੀਂ ਪਾਇਆ ਜਾਂਦਾ ਇਹਦੇ ਵਿੱਚ।
ਦੇਖ ਸਕਦੇ ਹੋ, ਖਰਚਾ ਵੀ ਘੱਟ ਹੈ ਤੇ ਜਿਹੜਾ ਝੋਨਾ ਚੱਲਿਆ ਵੀ ਕੱਦੂ ਵਾਲੇ ਨਾਲੋਂ, ਤੁਸੀਂ ਇਹ ਦੇਖ ਸਕਦੇ ਹੋ, ਇਹ ਕੱਦੂ ਕਰਕੇ ਲਾਇਆ, ਕੱਦੂ ਵਾਲੇ ਨਾਲੋਂ ਜ਼ਿਆਦਾ ਜਿਹੜੀ ਫੋਟ ਹੈ ਇਸਨੇ ਕੀਤੀ ਹੈ। ਦੇਖ ਸਕਦੇ ਹੋ, ਇਹ 9 ਤੋਂ 10 ਦਿਨ ਪਹਿਲਾਂ ਲੱਗਿਆ ਕੱਦੂ ਵਾਲਾ ਤੇ ਇਹ ਆਪਣਾ 9 ਤੋਂ 10 ਦਿਨ ਬਾਅਦ ਦੇ ਵਿੱਚ ਲੱਗਿਆ। ਦੇਖ ਸਕਦੇ ਹੋ ਤੁਸੀਂ, ਔਰ ਇਹ ਕੱਦੂ ਵਾਲਾ ਵੀ ਦੇਖ ਸਕਦੇ ਹੋ। ਸੋ ਕਿਸਾਨ ਭਰਾਵੋ, ਕਹਿਣ ਦਾ ਭਾਵ ਕਿ ਆਪਾਂ ਆਪਣੇ ਖਰਚਿਆਂ ਨੂੰ ਵੀ ਘਟਾਈਏ ਤੇ ਆਪਣੀ ਫਸਲ ਦੀ ਜਿਹੜੀ ਪੈਦਾਵਾਰ ਵੀ ਵਧਾਈਏ। ਘੱਟ ਖਰਚੇ ਕਰਕੇ ਹੀ ਜੇ ਆਪਾਂ ਵੱਧ ਮੁਨਾਫਾ ਲਵਾਂਗੇ ਤਾਂ ਕਾਮਯਾਬ ਹੋਵਾਂਗੇ। ਤੇ ਨਹੀਂ ਤੁਹਾਡੇ ਸਾਹਮਣੇ ਹੈ, ਇਹ ਕੱਦੂ ਕਰਕੇ ਲਾਇਆ ਹੋਇਆ ਝੋਨਾ ਦੇਖ ਸਕਦੇ ਹੋ ਤੇ ਇਹ ਬਿਨਾਂ ਕੱਦੂ ਤੋਂ ਸੁੱਕਾ ਵਾਹ ਕੇ ਉਸ ਨੂੰ ਦੋ ਵਾਰੀ ਸੁਹਾਗਾ ਲਾ ਕੇ ਤੇ ਉਸ ਤੋਂ ਬਾਅਦ ਲਾਇਆ ਗਿਆ। ਦੇਖ ਸਕਦੇ ਹੋ, ਬਹੁਤ ਸੋਹਣੀ ਫੋਟ ਕੀਤੀ ਹੈ ਝੋਨੇ ਨੇ। ਸੋ ਬਹੁਤ ਧੰਨਵਾਦ ਜੀ। ਸੋ ਦੱਸਿਓ ਕਮੈਂਟ ਕਰਕੇ ਜੇ ਕਿਸੇ ਹੋਰ ਵੀ ਵੀਰ ਭਰਾ ਨੇ ਇਸ ਤਰ੍ਹਾਂ ਬਿਨਾਂ ਕੱਦੂ ਕੀਤੇ ਸੁੱਕੇ ਖੇਤ ਦੇ ਵਿੱਚ ਝੋਨਾ ਲਾਇਆ ਗਾ। ਸੋ ਬਿਨਾਂ ਕੱਦੂ ਤੋਂ ਜੇ ਕਿਸੇ ਭਰਾ ਨੇ ਝੋਨਾ ਲਾਇਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਸੋ ਧੰਨਵਾਦ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ।